ਲੋ ਤੜਕਸਾਰ ਕੌਮੀ ਇਨਸਾਫ ਮੋਰਚੇ ਦੇ ਆਗੂ ਅਤੇ ਕਿਸਾਨ ਜਥੇਬੰਦੀਆਂ ਹੋ ਗਈਆਂ ਇਕੱਠੀਆਂ। ਸ਼ੰਭੂ ਬਾਰਡਰ ਦੇ ਉੱਤੇ ਹੋਣ ਲੱਗਿਆ ਵੱਡਾ ਇਕੱਠ। ਤਾਂ ਸ਼ੰਭੂ ਬਾਰਡਰ ਦੇ ਉੱਤੋਂ ਹੁਣ ਅੱਗੇ ਜਾਣਗੇ ਦਿੱਲੀ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਪਹਿਲਾਂ ਐਲਾਨ ਕਰ ਦਿੱਤਾ ਸੀ ਕਿ ਅਸੀਂ ਚੌਦਾਂ ਨਵੰਬਰ ਯਾਨੀ ਕਿ ਅੱਜ ਦੇ ਦਿਨ ਅਸੀਂ ਦਿੱਲੀ ਜਾਵਾਂਗੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ। ਬੰਦੀ ਸਿੰਘ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਆ। ਤਾਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਲਗਾਤਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਪਿਤਾ ਵੀ ਡਟੇ ਹੋਏ ਨੇ, ਨਿਹੰਗ ਜਥੇਬੰਦੀਆਂ ਡਟੀਆਂ ਹੋਈਆਂ ਨੇ, ਬਾਬਾ ਰਾਜਾ ਰਾਜ ਲਗਾਤਾਰ ਇਸ ਮੋਰਚੇ ਦੇ ਵਿੱਚ ਬੈਠੇ ਨੇ ਪਿਛਲੇ ਢਾਈ ਤਿੰਨ ਸਾਲ ਤੋਂ। ਜਗਤਾਰ ਸਿੰਘ ਹਵਾਰਾ ਦੇ ਪਿਤਾ ਵੀ ਇਸ ਮੋਰਚੇ ਦੇ ਵਿੱਚ ਢਾਈ ਤਿੰਨ ਸਾਲ ਤੋਂ ਹੀ ਬੈਠੇ ਨੇ। ਤਾਂ ਇਸ ਮੋਰਚੇ ਦੇ ਵੱਲੋਂ ਹੁਣ ਇਹ ਵੱਡਾ ਐਲਾਨ ਕੀਤਾ ਕਿ ਅਸੀਂ ਦਿੱਲੀ ਜਾ ਕੇ, ਰਾਜਧਾਨੀ ਦੇ ਵਿੱਚ ਜਾ ਕੇ ਕੇਂਦਰ ਸਰਕਾਰ ਤੋਂ ਇਹ ਮੰਗ ਕਰਾਂਗੇ ਕਿ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ, ਕਿਉਂਕਿ ਕੇਂਦਰ ਨੇ ਰਿਹਾ ਕਰਨੇ ਨੇ, ਕੇਂਦਰ ਨੇ ਇਹ ਫੈਸਲਾ ਕਰਨਾ ਹੈ ਕਿ ਜੋ ਬੰਦੀ ਸਿੰਘ ਨੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇਗਾ। ਕੇਂਦਰ ਦੇ ਹੱਥ ਕਮਾਨ ਹੈ। ਤਾਂ ਕੀ ਕੇਂਦਰ ਦੇ ਤੱਕ ਆਵਾਜ਼ ਨਹੀਂ ਪਹੁੰਚ ਰਹੀ? ਕੀ ਕੇਂਦਰ ਦੇ ਤੱਕ ਆਵਾਜ਼ ਪਹੁੰਚਾਉਣ ਦੇ ਲਈ ਜਾ ਰਹੇ ਨੇ? ਕਿਉਂਕਿ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਐਲਾਨ ਕੀਤਾ ਕਿ ਸ਼ਾਇਦ ਅਸੀਂ ਦੂਰ ਬੈਠੇ ਹਾਂ, ਸ਼ਾਇਦ ਕੇਂਦਰ ਨੂੰ ਸੁਣ ਨਹੀਂ ਰਿਹਾ, ਪਰ ਅਸੀਂ ਹੁਣ ਦਿੱਲੀ ਜਾ ਕੇ ਸੁੱਤੀ ਪਈ ਕੇਂਦਰ ਨੂੰ ਜਗਾਵਾਂਗੇ ਵੀ, ਉਹਨਾਂ ਦੇ ਕੰਨੀ ਜੂੰ ਵੀ ਸਰਕਾਵਾਂਗੇ। ਜੋ ਕੇਂਦਰ ਅੱਖਾਂ ਮੀਚੀ ਬੈਠਾ, ਉਹਨਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਅੱਜ ਬੰਦੀ ਸਿੰਘਾਂ ਦਾ ਮੁੱਦਾ ਲੈ ਕੇ ਤੁਹਾਡੇ ਦਰਬਾਰ ਤੱਕ ਪਹੁੰਚੇ ਹਾਂ। ਤਾਂ ਕੀ ਕੇਂਦਰ ਫਰਿਆਦ ਸੁਣੇਗਾ? ਕੀ ਕੇਂਦਰ ਦੇ ਉੱਤੇ ਇਸ ਕੂਚ ਦਾ, ਦਿੱਲੀ ਪਹੁੰਚ ਕੇ ਜੋ ਕਿਸਾਨ ਤੇ ਕੌਮੀ ਇਨਸਾਫ ਮੋਰਚੇ ਦੇ ਆਗੂ ਜੋ ਵੀ ਕੁਝ ਕਰਨਗੇ, ਪ੍ਰੋਟੈਸਟ ਕਰਨਗੇ, ਤਾਂ ਕੀ ਉਸ ਦਾ ਅਸਰ ਹੋਵੇਗਾ? ਇਹ ਤਾਂ ਖੈਰ ਆਉਣ ਵਾਲਾ ਸਮਾਂ ਦੱਸੇਗਾ। ਪਰ ਉਸ ਤੋਂ ਪਹਿਲਾਂ ਜੋ ਤੜਕਸਾਰ ਅੱਜ ਆਪਣੇ ਘਰਾਂ ਤੋਂ ਨਿਕਲ ਕੇ ਆਮ ਲੋਕ ਵੀ, ਕਿਸਾਨ ਵੀ, ਕੌਮੀ ਇਨਸਾਫ ਮੋਰਚੇ ਦੇ ਆਗੂ ਵੀ ਵੱਡੀ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਨੂੰ ਚਾਲੇ ਪਾ ਰਹੇ ਨੇ। ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਸ਼ੁਰੂ ਹੋ ਚੁੱਕਿਆ। ਤਾਂ ਬਾਕੀ ਲੋਕ ਨੇ ਜਿਹੜੇ, ਉਹਨਾਂ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ। ਤਾਂ ਜਿਹੜੇ ਲੋਕ ਸ਼ੰਭੂ ਬਾਰਡਰ ਤੋਂ ਦਿੱਲੀ ਜਾਣਾ ਚਾਹੁੰਦੇ ਸੀ, ਉਹ ਬਿਲਕੁਲ ਨਾ ਜਾਣ, ਕਿਉਂਕਿ ਅੱਜ ਸਵੇਰ ਤੋਂ ਹੀ ਇਹ ਰਸਤਾ ਬੰਦ ਕਰ ਦਿੱਤਾ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਸ਼ੰਭੂ ਬਾਰਡਰ ਬੰਦ ਰਹੇਗਾ। ਇਹ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਆ। ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਹੈ। ਹੁਣ ਤੁਸੀਂ ਕਿਹੜੇ ਰੂਟ ਨੂੰ ਜਾ ਸਕਦੇ ਹੋ? ਜੇਕਰ ਤੁਸੀਂ ਹਲੇ ਵੀ ਇਹ ਖਬਰ ਨਹੀਂ ਦੇਖੀ ਤਾਂ ਤੁਸੀਂ ਇਹ ਖਬਰ ਦੇਖ ਕੇ ਅੱਗੇ ਸਾਂਝੀ ਵੀ ਕਰ ਦਿਓ, ਤਾਂ ਜੋ ਕਿਸੇ ਨੂੰ ਖੱਜਲ ਖੁਆਰ ਦਾ ਸਾਹਮਣਾ ਨਾ ਕਰਨਾ ਪਵੇ। ਜੇਕਰ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਜਾਣਾ ਚਾਹੁੰਦੇ ਹੋ ਤਾਂ ਲਾਂਡਰਾ ਹੁੰਦੇ ਹੋਏ ਏਅਰਪੋਰਟ ਚੌਂਕ ਮੋਹਾਲੀ ਨੂੰ ਹੁੰਦੇ ਹੋਏ ਡੇਰਾਬੱਸੀ ਅੰਬਾਲਾ ਪਹੁੰਚ ਸਕਦੇ ਹੋ। ਰਾਜਪੁਰਾ ਵਾਲੇ ਬਨੂੜ, ਜੀਰਕਪੁਰ, ਡੇਰਾਬੱਸੀ, ਅੰਬਾਲਾ ਪਹੁੰਚ ਸਕਦੇ ਹੈ। ਰਾਜਪੁਰਾ ਵਾਲੇ ਜਿਹੜੇ ਰਾਜਪੁਰੇ ਦੇ ਅੰਦਰ ਰਹਿੰਦੇ ਨੇ, ਉਹ ਘਨੌਰ ਨੂੰ ਹੋ ਕੇ ਅੰਬਾਲਾ ਦਿੱਲੀ ਹਾਈਵੇ ਤੇ ਪਹੁੰਚ ਸਕਦੇ ਆ। ਪਟਿਆਲਾ ਵਾਲੇ ਵੀ ਘਨੌਰ ਨੂੰ ਹੁੰਦੇ ਹੋਏ ਅੰਬਾਲਾ ਦਿੱਲੀ ਹਾਈਵੇ ਤੇ ਉੱਤੇ ਪਹੁੰਚ ਸਕਦੇ ਨੇ। ਤੇ ਦੂਜੇ ਪਾਸੇ ਬਨੂੜ ਦੇ ਜਿਹੜੇ ਨੇ ਮਨੌਲੀ, ਸੂਰਤ, ਲੇਲੀ, ਲਾਲੜੂ, ਅੰਬਾਲਾ ਰਸਤੇ ਇਹ ਦਿੱਲੀ ਪਹੁੰਚ ਸਕਦੇ ਨੇ। ਜੇਕਰ ਤੁਸੀਂ ਦਿੱਲੀ ਜਾਣਾ, ਪਾਣੀਪਤ ਜਾਣਾ, ਸੋਨੀਪਤ ਜਾਣਾ, ਅੰਬਾਲੇ ਜਾਣਾ, ਤਾਂ ਤੁਹਾਨੂੰ ਇਹ ਡਾਇਵਰਟ ਕੀਤੇ ਹੋਏ ਰੂਟਾਂ ਦੇ ਉੱਤੇ ਹੀ ਜਾਣਾ ਪਵੇਗਾ। ਸ਼ੰਭੂ ਬਾਰਡਰ ਨੂੰ ਤੁਸੀਂ ਜਾਓਗੇ ਤਾਂ ਤੁਸੀਂ ਜਾਮ ਦੇ ਵਿੱਚ ਫਸ ਜਾਓਗੇ, ਤੁਹਾਨੂੰ ਸ਼ਾਮ ਤੱਕ ਇੰਤਜ਼ਾਰ ਕਰਨਾ ਪਵੇਗਾ। ਹੋ ਸਕਦਾ ਤੁਹਾਨੂੰ ਕਈ ਘੰਟਿਆਂ ਤੱਕ ਉੱਥੇ ਜੱਦੋ-ਜਹਿਦ ਵੀ ਕਰਨੀ ਪਵੇ। ਤੁਹਾਡਾ ਜੇਕਰ ਕੋਈ ਕੰਮਕਾਜ ਹੋਵੇਗਾ, ਉਹ ਕੰਮਕਾਜ ਰੁਕ ਸਕਦਾ। ਤੇ ਤੁਸੀਂ ਜਿਹੜੇ ਅਸੀਂ ਰੂਟ ਦੱਸੇ ਆ, ਉਹ ਰੂਟਾਂ ਦੇ ਉੱਤੋਂ ਹੀ ਜਾਓ, ਤਾਂ ਜੋ ਤੁਹਾਨੂੰ ਵੀ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਤੁਹਾਡੇ ਕੋਈ ਚਾਹਣ ਵਾਲੇ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਪਰ ਦੂਜੇ ਪਾਸੇ ਜੇਕਰ ਸ਼ੰਭੂ ਬਾਰਡਰ ਤੋਂ ਦਿੱਲੀ ਕੂਚ ਕਰਨ ਦੀ ਗੱਲ ਕੀਤੀ ਜਾਵੇ ਕੌਮੀ ਇਨਸਾਫ ਮੋਰਚਾ ਤੇ ਕਿਸਾਨਾਂ ਦੀ, ਤਾਂ ਇਹ ਹੁਣ ਥੋੜੀ ਦੇਰ ਦੇ ਵਿੱਚ ਹੀ ਪਤਾ ਲੱਗ ਜਾਵੇਗਾ ਕਿ ਕਿਸ ਤਰੀਕੇ ਦਾ ਉੱਥੇ ਮਾਹੌਲ ਬਣਦਾ, ਕਿਉਂਕਿ ਹਰਿਆਣਾ ਪੁਲਿਸ ਰੋਕੇਗੀ ਜ਼ਰੂਰ। ਕੀ ਚੁਣੌਤੀ ਹੋਵੇਗੀ, ਕੀ ਇਸ ਵਾਰ ਕੌਮੀ ਇਨਸਾਫ ਮੋਰਚੇ ਦੇ ਜਿਹੜੇ ਆਗੂ ਨੇ, ਜਿਹੜੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਨੌਜਵਾਨ ਬੈਠੇ ਨੇ, ਨਿਹੰਗ ਸਿੰਘ ਬੈਠੇ ਨੇ, ਉਹ ਅੱਗੇ ਜਾ ਪਾਣਗੇ? ਕਿਉਂਕਿ ਜਦੋਂ ਵੀ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਜਾਂਦਾ ਦਿੱਲੀ ਕੂਚ ਦਾ, ਤਾਂ ਉਹਨਾਂ ਨੂੰ ਤਾਂ ਰੋਕ ਲਿਆ ਜਾਂਦਾ, ਹੰਝੂ ਗੈਸ ਦੇ ਗੋਲੇ ਮਾਰੇ ਜਾਂਦੇ ਨੇ, ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ, ਤਸ਼ੱਦਦ ਕੀਤਾ ਜਾਂਦਾ। ਪਰ ਇੱਥੇ ਅੱਜ ਮਾਹੌਲ ਕੀ ਹੋਵੇਗਾ, ਇਹ ਸਭ ਤੋਂ ਅਹਿਮ ਹੈ। ਥੋੜੀ ਦੇਰ ਦੇ ਬਾਅਦ ਇਹ ਕਲੀਅਰ ਹੋ ਜਾਵੇਗਾ ਕਿ ਆਖਰ ਦਿੱਲੀ ਪਹੁੰਚ ਪਾਉਣਗੇ ਕੌਮੀ ਇਨਸਾਫ ਮੋਰਚੇ ਵਾਲੇ ਜਾਂ ਫਿਰ ਸ਼ੰਭੂ ਬਾਰਡਰ ਦੇ ਉੱਤੇ ਹੀ ਰੋਕ ਲਿਆ ਜਾਵੇਗਾ। ਥੋੜੀ ਦੇਰ ਦੇ ਬਾਅਦ।